ਜਿਹੜੇ ਚਾਹੁੰਦੇ ਤੁਹਾਡੇ ਮਨਾਂ ਚੋਂ ਸ਼ਰਧਾ ਖਤਮ ਹੋ ਜਾਏ, ਜਿਹੜੇ ਚਾਹੁੰਦੇ ਤੁਹਾਡੇ ਮਨਾਂ ਚੋਂ ਕਲਗੀਧਰ ਦਾ ਪ੍ਰੇਮ ਖਤਮ ਹੋ ਜਾਏ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਿੱਤੀ ਮਰਜ਼ਾਦਾ ਦੇ ਨਾਲੋਂ ਸ਼ਰਧਾ ਟੁੱਟ ਜਾਏ, ਉਹ ਲੋਕ ਬੜੇ ਤਰ੍ਹਾਂ ਦੇ ਸਵਾਲ ਕਰਦੇ ਆ। ਉਹਨਾਂ ਚੋਂ ਸਵਾਲ ਇਹ ਵੀ ਹੁੰਦੇ ਵੀ ਕੇਸ ਕਿਸ ਵਾਸਤੇ ਰੱਖੇ ਨੇ, ਅੰਮ੍ਰਿਤ ਕਿਉਂ ਛਕਿਆ ਹੈ, ਸ੍ਰੀ ਸਾਹਿਬ ਕਿਰਪਾਨ ਕਿਉਂ ਪਾਈ ਹੈ, ਪੰਜ ਕਕਾਰਾਂ ਦੇ ਧਾਰਨੀ ਕਿਉਂ ਹੋ। ਮੈਂ ਅਕਸਰ ਬੇਨਤੀ ਕਰਦਾ, ਜ਼ਰੂਰੀ ਨਹੀਂ ਹੁੰਦਾ ਵੀ ਸੰਗਤ ਵਿੱਚੋਂ ਸਾਰੇ ਬਹਿਸ ਕਰਨ ਵਾਲੇ ਹੋਣ, ਵਿਚਾਰ ਕਰਨ ਵਾਲੇ ਹੋਣ, ਕਿਉਂਕਿ ਕਈ ਬੜੇ ਸ਼ਰਧਾ ਵਾਲੇ, ਪ੍ਰੇਮ ਵਾਲੇ ਵੀ ਹੁੰਦੇ ਨੇ। ਤੁਹਾਡੇ ਮਨਾਂ ਨੂੰ ਠੇਸ ਨਾ ਪਹੁੰਚੇ, ਇਸ ਵਾਸਤੇ ਬਹੁਤੇ ਉਹਨਾਂ ਨਾਲ ਸਵਾਲ ਜਵਾਬ ਕਰਨ ਦੀ ਲੋੜ ਹੀ ਨਹੀਂ। ਜਦੋਂ ਤੁਹਾਨੂੰ ਕੋਈ ਕਹਿੰਦਾ ਨਾ ਇਹ ਕਿਰਪਾਨ ਕਿਉਂ ਪਾਈ ਹੈ, ਕੇਸ ਕਿਉਂ ਰੱਖੇ ਨੇ, ਇੱਕੋ ਜਵਾਬ ਦਿਆ ਕਰੋ, ਮੇਰੇ ਗੁਰੂ ਕਲਗੀਧਰ ਦਾ ਹੁਕਮ ਹੈ। ਕਿਰਪਾਨ ਕਿਉਂ ਪਾਈ ਹੈ? ਗੁਰੂ ਕਲਗੀਧਰ ਦੀਆਂ ਖੁਸ਼ੀਆਂ ਲੈਣ ਵਾਸਤੇ। ਪੰਜ ਕਕਾਰ।